ਵੇਖ ਪੁੱਤ, ਹੁਣ ਤੂੰ ਚੱਲ ਜਾਣਾ ਵਾ, ਤੇਰੀ ਸਾਰੀ ਤਿਆਰੀ ਹੋ ਗਈ ਆ ਤੇ ਮੈਨੂੰ ਹੌਲ ਪੈਂਦੇ ਆ, ਪਤਾ ਨਹੀਂ ਮੈਨੂੰ ਕੀ ਹੁੰਦਾ ਰਹਿੰਦਾ ਵਾ, ਜਿੱਦਾਂ ਨਾ ਪਤਾ ਨਹੀਂ ਦਿਲ ਹੀ ਨਹੀਂ ਕਰਦਾ ਤੈਨੂੰ ਘੱਲਣ ਨੂੰ। ਹੁਣ ਸਾਡੇ ਘਰ ਤਾਂ ਰੌਣਕ ਨਹੀਂ ਰਹਿ ਜਾਣੀ।
ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਉੱਥੇ ਜੇ ਜਾਣਾ ਵਾ ਤਾਂ ਵੀਡੀਓ ਕਾਲ ਤੇ ਗੱਲ ਹੋ ਹੀ ਜਾਇਆ ਕਰਨੀ ਆ। ਹੁਣ ਤਾਂ ਇਦਾਂ ਹੈ ਹੀ ਨਹੀਂਗਾ ਕਿ ਪਤਾ ਨਹੀਂ ਲੱਗਣਾ, ਹੁਣ ਤਾਂ ਤੁਸੀਂ ਵੀਡੀਓ ਕਾਲ ਕਰਕੇ ਵੇਖ ਵੀ ਸਕਦੇ ਹੋ ਉੱਥੇ। ਤੇ ਨਾਲ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਨਾਲੇ ਮੈਨੂੰ ਇੱਕ ਨਾ ਇੱਕ ਦਿਨ ਤਾਂ ਜਾਣਾ ਹੀ ਪੈਣਾ ਹੀ ਨਾ, ਜੇ ਫਾਈਲ ਲਾਈ ਆ ਤਾਂ।
ਇਹ ਤਾਂ ਗੱਲ ਹੈਗੀ ਆ ਪੁੱਤ, ਜੇ ਇੱਥੇ ਨੌਕਰੀਆਂ ਮਿਲ ਜਾਣ ਤੇ ਕੀ ਲੋੜ ਆਪਣੇ ਧੀਆਂ ਪੁੱਤ ਬਾਹਰ ਘੱਲਣ ਦੀ, ਹਨਾ?
ਹਾਂਜੀ, ਉਹੀ ਤਾਂ ਗੱਲ ਆ, ਇੱਥੇ ਕੁਝ ਮਿਲਦਾ ਨਹੀਂ ਨਾ।
ਹਾਂ, ਚੱਲ ਕੋਈ ਨਹੀਂ। ਉਹਦਾ ਪੈਕਿੰਗ ਹੋ ਗਈ ਸਾਰੀ?
ਹਾਂਜੀ ਹਾਂਜੀ, ਸਾਰੀ ਹੋ ਗਈ ਆ, ਮੈਂ ਕਰ ਲਈ ਸੀਗੀ ਰਾਤੀ।
ਅੱਛਾ, ਹਾਂ,
ਬਾਕੀ ਜੇ ਕੋਈ ਰਹਿ ਜਾਊਗਾ ਸਮਾਨ ਤਾਂ ਕੋਈ ਨਹੀਂ, ਲੈ ਆਵਾਂਗੇ ਹੁਣ।
ਆਹੋ ਕੋਈ ਨਹੀਂ, ਚੇਤੇ ਦੇ ਨਾਲ ਵੇਖ ਲਾ ਸਾਰਾ ਹੈ। ਤੇ ਜੇ ਕੋਈ ਅੱਛਾ, ਤੇ ਜੇ ਕੋਈ ਚੀਜ਼ ਰਹਿ ਗਈ ਹੈ ਤਾਂ ਦੱਸ ਮੈਨੂੰ, ਮੈਂ ਜਾ ਕੇ ਲਿਆ ਦਿੰਨੀ ਆ।
ਹਾਂਜੀ, ਉੱਦਾਂ ਹੋ ਹੀ ਗਈ ਆ ਸਾਰੀ, ਲੈ ਹੀ ਆਂਦਾ ਸੀ ਸਾਰਾ ਸਮਾਨ।
ਹੈ,
ਨਹੀਂ ਨਹੀਂ, ਕੋਈ ਨਹੀਂ ਰਹਿੰਦੀ ਹੈਗੀ, ਸਾਰਾ ਮੈਂ ਦੇਖ ਲਿਆ ਸੀ, ਹੋ ਹੀ ਗਈ ਆ। ਹਾਂਜੀ।
ਚੱਲ ਵਧੀਆ ਵਾ ਪੁੱਤ, ਜੀਤ ਨੀਗਾ ਲੱਗਣਾ, ਪਰ ਕੀ ਕਰੀਏ ਹੁਣ ਮਜਬੂਰੀ ਆ ਨਾ, ਘੱਲਣਾ ਤੇ ਪੈਣਾ ਹੀ ਆ ਤੈਨੂੰ।
ਕੋਈ ਨਹੀਂ ਮੰਮੀ, ਹੁਣ ਤੁਸੀਂ ਇੱਦਾਂ ਨਾ ਕਰੋ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣੋ, ਹੁਣ ਨਾ ਤੁਹਾਡੀ ਜ਼ਿੰਮੇਵਾਰੀ ਆ ਸਾਰੀ ਪਰਮ ਦੀ। ਪਰਮ ਨੂੰ ਤੁਸੀਂ ਹੁਣ ਉਸ ਪੁੱਠੇ ਕੰਮਾਂ ਤੋਂ ਹਟਾਉਣਾ ਵਾ, ਇਹ ਨਾ ਹੋਵੇ ਕਿ ਉਹ ਪਿੱਛੇ ਫਿਰ ਉਹੀ ਗਲਤ ਕੰਮਾਂ ਦੇ ਵਿੱਚ ਪਿਆ ਰਵੇ। ਮੇਰਾ ਧਿਆਨ ਸਾਰਾ ਉਹਦੇ ਵਿੱਚ ਹੀ ਰਹਿਣਾ ਫਿਰ।
ਚੱਲ ਪੁੱਤ, ਤੂੰ ਕਿਉਂ ਫਿਕਰ ਕਰਦੀ ਆ, ਮੈਂ ਹੈਗੀ ਆ ਨਾ। ਉਦਾਂ ਵੀ ਨਾ ਪਰਮ ਸੁਧਰ ਗਿਆ ਵਾ ਹੁਣ, ਹੁਣ ਨੀ ਕਦੀ ਬਾਹਰ ਜਾਂਦਾ ਮੇਰੇ ਪੁੱਛੇ ਤੋਂ ਬਗੈਰ। ਮੈਂ ਪੂਰਾ ਧਿਆਨ ਰੱਖੂੰਗੀ, ਤੂੰ ਆਪਣਾ ਮਨ ਲਾ ਕੇ ਪੜ੍ਹੀ ਉੱਥੇ, ਚੰਗਾ?
ਹਾਂਜੀ। ਮੰਮੀ, ਸੁਧਰ ਗਿਆ ਤਾਂ ਵਧੀਆ ਗੱਲ ਵਾ, ਕੱਲ੍ਹ ਨੂੰ ਇਹਦੇ ਵੀ ਉੱਥੇ ਪੇਪਰ ਲਾਉਣੇ, ਇਹਨੇ ਵੀ ਉੱਥੇ ਆਉਣਾ, ਫਿਰ ਉੱਥੇ ਜਾ ਕੇ ਔਖਾ ਹੋਊਗਾ।
ਹੂੰ ਨਹੀਂ ਪੁੱਤ ਨਹੀਂ, ਤੂੰ ਫਿਕਰ ਨਾ ਕਰ, ਪਰਮ ਹੁਣ ਠੀਕ ਆ ਬਿਲਕੁਲ, ਚੰਗਾ?
ਹਾਂਜੀ।
ਤੇ ਤੂੰ ਆਰਾਮ ਨਾਲ ਜਾ ਤੇ ਇਹਦੇ ਵੱਲ ਬਹੁਤਾ ਧਿਆਨ ਨਾ ਕਰੀਂ, ਬਸ ਜਾ ਕੇ ਤੇ ਇਹਦੇ ਪੇਪਰ ਲਾ ਦੀ ਮੇਰੀ ਧੀ, ਤੇਰੇ ਮਗਰ ਹੀ ਇਹ ਆ ਜੇ।
ਪੇਪਰ ਹਾਂਜੀ, ਪੇਪਰ ਤਾਂ ਲਾ ਹੀ ਦੇਣੇ ਆ, ਪਰ ਇਹ ਨਾ ਹੋਵੇ ਨਾ ਵੀ ਉੱਥੇ ਜਾ ਕੇ ਵੀ ਇਹੀ ਕੰਮ ਕਰੇ।
ਹੂੰ
ਇਹਦਾ ਹੁਣ ਇਹਦੀ ਜ਼ਿੰਮੇਵਾਰੀ ਹੁਣ ਤੁਹਾਡੀ ਆ ਕਿ ਇੱਥੇ ਇਹਨੂੰ ਸੁਧਾਰ ਦਿਓ ਹੁਣ ਪੂਰੀ ਤਰ੍ਹਾਂ।
ਪੁੱਤ, ਤੂੰ ਕਾਹਨੂੰ ਫਿਕਰ ਕਰਨੀ ਆ? ਮੈਂ ਤੈਨੂੰ ਇੱਕ ਵਾਰੀ ਕਿਹਾ ਨਾ ਵੀ ਉਹ ਠੀਕ ਵਾ ਹੁਣ, ਤੇ ਬਾਕੀ ਰਹਿੰਦੀ ਗੱਲ ਜੇ ਥੋੜਾ ਬਹੁਤੀ ਕਸਰ ਰਹਿ ਵੀ ਗਈ ਹੈ ਨਾ, ਉਹ ਮੈਂ ਆਪੇ ਵੇਖ ਲੈਣਾ ਵਾ, ਤੂੰ ਨਾ ਫਿਕਰ ਕਰ, ਠੀਕ ਆ ਨਾ?
ਹਾਂਜੀ।
ਤੂੰ ਆਪਣਾ ਕੰਮ ਕਰ ਵਧੀਆ ਤਰੀਕੇ ਦੇ ਨਾਲ, ਪੈਕਿੰਗ ਕਰ ਹੈ, ਠੀਕ ਹੈ? ਜਿਹੜੀ ਚੀਜ਼ ਚਾਹੀਦੀ ਉਹ ਦੱਸ ਮੈਨੂੰ, ਕਿਹੜੀ ਚਾਹੀਦੀ ਹੈ ਹੁਣ ਹੋਰ?
ਨਹੀਂ ਨਹੀਂ, ਚੀਜ਼ ਤਾਂ ਕੋਈ ਨਹੀਂ ਚਾਹੀਦੀ, ਬਾਕੀ ਸਾਰਾ ਸਮਾਨ ਤਾਂ ਹੋ ਗਿਆ ਪੈਕ।
ਚੱਲ ਵਧੀਆ ਹੋ ਗਿਆ ਪੁੱਤ, ਬਸ ਇਹੋ ਹੀ ਟੈਨਸ਼ਨ ਵਾ ਹੁਣ ਵੀ ਚੱਲ ਠੀਕ ਠਾਕ ਪਹੁੰਚ ਜੇ ਤੇ ਉੱਥੇ ਪਹੁੰਚ ਕੇ ਤੇਰਾ ਫੋਨ ਆ ਜੇ ਤੇ ਬਸ ਵਧੀਆ ਹੀ ਆ ਸਾਰਾ ਕੁਝ।
ਹਾਂਜੀ। ਕੋਈ ਨਹੀਂ ਕੋਈ ਨਹੀਂ, ਪਹੁੰਚ ਜਾਣਾ, ਫਿਰ ਮੈਂ ਕਰ ਦੂੰਗੀ ਫੋਨ ਤੁਹਾਨੂੰ।
ਹਾਂ,
ਕੀ ਗੱਲਾਂ ਕਰਦੀਆਂ ਨੌ ਸੱਸ?
ਗੱਲਾਂ ਕਾਹਦੀਆਂ ਕਰਨੀਆਂ ਪੁੱਤ, ਹੁਣ ਜਾਣਾ ਹੀ ਆ ਇਹਨੇ ਤੇ ਹੁਣ ਮੈਨੂੰ ਡੋ ਪੈਣ ਡਏ ਆ, ਹੈ ਘਰ ਚ ਰੌਣਕ ਘਟ ਜਾਣੀ ਆ।
ਰੌਣਕ ਦੀ ਮੰਮੀ ਸੱਚੀ ਘਟ ਜਾਣੀ ਆ, ਪਰ ਚਲੋ ਕੋਈ ਗੱਲ ਨਹੀਂ, ਹੁਣ ਇਹ ਜਾਊਗੀ ਗਾਂਹ ਮੈਨੂੰ ਸੱਦੂਗੀ ਤੇ ਫੇਰ ਹੀ ਮੈਂ ਤੁਹਾਨੂੰ ਸੱਦੂਗਾ।
ਹੂੰ ਹੂੰ ਆਹੋ, ਇਹ ਤਾਂ ਗੱਲ ਹੈ ਹੀ ਆ, ਤੇ ਜੇ ਆਪਾਂ ਘਰੇ ਬੈਠੇ ਰਹੇ ਤੇ ਫਿਰ ਕਿੱਥੋਂ ਜਾਣਾ ਤੇ ਕਿਹਦੀਆਂ ਗੱਲਾਂ ਹੈ।
ਹਾਂ, ਤੇ ਜਾਇਆ ਹੀ ਸਰਨਾ ਵਾ ਹੁਣ ਸਾਡਾ, ਉਦਾਂ ਨਹੀਂ ਸਰਨਾ।
ਜਾਇਆ ਸਰਨਾ ਵਾ ਪੁੱਤ। ਹਾਂ ਹਾਂ, ਹੂੰ ਚੱਲ ਦਾ ਸੁਪਨਾ ਹੀ ਸੁਪਨਾ ਪੂਰਾ ਹੋ ਗਿਆ ਇਹਦਾ ਵੀ।
ਨਾਲੇ ਇਹਦਾ ਚਾਅ ਸੀ, ਇਹਨੇ ਪੜਿਆ ਸੀ ਤੇ ਹੁਣ ਇਹਨੇ ਜਾਣਾ ਤੇ ਹੈਗਾ ਹੀ ਆ। ਹਾਂ ਬਿਲਕੁਲ ਜੀ।
ਪਰਮ, ਹੁਣ ਤੁਸੀਂ ਮੇਰੀ ਇੱਕ ਗੱਲ ਸੁਣੋ, ਜਿਹੜੇ ਆ ਗਲਤ ਕੰਮਾਂ ਦੇ ਵਿੱਚ ਤੁਸੀਂ ਪਏ ਹੋਏ ਨਾ, ਇਹਨਾਂ ਨੂੰ ਹੁਣ ਛੱਡ ਦਿਓ ਤੇ ਵਧੀਆ ਰਹੋਗੇ, ਨਹੀਂ ਤਾਂ ਔਖਾ ਹੋ ਜਾਣਾ ਫਿਰ, ਤੁਹਾਨੂੰ ਪਤਾ ਹੀ ਆ।
ਲੈ ਦੱਸ ਕਿਹੜੀਆਂ ਗੱਲਾਂ ਕਰਦੀ ਆ ਤੂੰ? ਹੁਣ ਮੈਂ ਸੁਧਰ ਗਿਆ ਵਾਂ, ਠੀਕ ਆ? ਹੁਣ ਤੇ ਮੈਂ ਜਾਂਦਾ ਆਉਂਦਾ ਨਹੀਂ, ਮੰਮੀ ਕੋਲ ਪੁੱਛ ਕੇ ਜਾਂਦਾ ਵਾਂ ਤੇ ਡੈਡੀ ਦੇ ਨਾਲ ਹੀ ਜਾਂਦਾ ਵਾਂ ਜਿੱਥੇ ਜਾਣਾ ਵਾਂ, ਠੀਕ ਆ? ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਮੇਰੀ ਟੈਨਸ਼ਨ ਛੱਡ, ਤੂੰ ਆਪਣਾ ਆਪਣੇ ਬਾਰੇ ਸੋਚ, ਠੀਕ ਆ? ਤੇ ਨਾਲੇ ਮੇਰੀ ਗੱਲ ਸੁਣ, ਜਲਦੀ ਜਾ ਉੱਥੇ ਤੇ ਪੇਪਰ ਲਾ ਮੇਰੇ ਵੀ, ਤੇ ਮੈਂ ਵੀ ਛੇਤੀ ਆ ਜਾਊਂਗਾ ਤੇਰੇ ਕੋਲ, ਤੇ ਮੁੜ ਕੇ ਮੰਮੀ ਡੈਡੀ ਨੂੰ ਸੱਦ ਲਾਂਗੇ। ਤੇ ਨਾਲੇ ਮੇਰੀ ਗੱਲ ਸੁਣ, ਇਸੇ ਕਰਕੇ ਤੇ ਅਸੀਂ ਘਰ ਬਾਹਰ ਨਹੀਂ ਪਾਉਂਦੇ ਇੱਥੇ, ਨਾ ਕੋਈ ਗੱਡੀ ਲੈਣ ਡਏ ਆ। ਕਿਉਂ? ਕਿਉਂਕਿ ਉੱਥੇ ਘਰ ਲਵਾਂਗੇ, ਨਾਲੇ ਕੰਮਕਾਰ ਉੱਥੇ ਮੰਮੀ ਖੋਲਾਂਗੇ ਵਧੀਆ, ਹਨਾ? ਕੋਈ ਨਾ ਕੋਈ ਸਾਡੀ ਤਰੱਕੀ ਹੋਊਗੀ ਗਾਂ, ਐਦਾਂ ਹੀ ਵਧਣਾ ਵਾ ਕੰਮ।
ਸਹੀ ਗੱਲ ਆ ਪੁੱਤ। ਹੂੰ ਹੂੰ ਪੁੱਤ ਇੱਥੇ ਪੈਸੇ ਵੇਸਟ ਕਰਨ ਦਾ ਕੀ ਫਾਇਦਾ ਵਾ, ਹੈ?
ਬਿਲਕੁਲ ਜੀ।
ਉੱਥੇ ਜਾਵਾਂਗੇ ਇਕੱਠੇ, ਨਾਲੇ ਵਧੀਆ ਜੀ ਗੱਡੀ ਲਵਾਂਗੇ, ਘਰ ਲਵਾਂਗੇ ਤੇ ਆਰਾਮ ਨਾਲ ਰਵਾਂਗੇ। ਇੱਥੇ ਕਰਨਾ ਆਪਾਂ, ਠੀਕ ਵਾ ਨਾ ਪੁੱਤ?
ਆਹੋ, ਠੀਕ ਆ ਨਾ,
ਹਾਂਜੀ ਹਾਂਜੀ।
ਆ ਤੂੰ ਜਾ ਹੁਣ, ਇਹਦੀ ਟੈਨਸ਼ਨ ਛੱਡ ਦੇ, ਇਹਦੀ ਜ਼ਿੰਮੇਵਾਰੀ ਹੁਣ ਮੇਰੀ ਆ, ਇਹ ਮੇਰੇ ਤੇ ਛੱਡ ਦੇ ਤੂੰ ਇਹਨੂੰ, ਮੈਂ ਆਪੇ ਵੇਖੂੰਗੀ ਵੀ ਕੀ ਕਰਦਾ ਵਾ ਹੁਣ ਇਹ, ਠੀਕ ਆ ਨਾ?
ਟਰਾਲੀ ਦੇ ਜਾ।
ਤੂੰ ਬਸ ਜਾ ਕੇ ਤੇ ਪੇਪਰ ਲਾ, ਇਹਨੂੰ ਸੱਦਣ ਵਾਲੀ ਬਣ ਹੁਣ ਤੂੰ ਜਾ ਕੇ।
ਹਾਂਜੀ। ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੇਰਾ ਵੀ ਧਿਆਨ ਤੁਹਾਡੇ ਵਿੱਚ ਹੀ ਆ।
ਚੱਲ ਪੁੱਤ ਪਰਮ, ਇੱਕ ਕੰਮ ਹੋਰ ਕਰ ਲਾ, ਸਮਾਨ ਦਾ ਨਾ ਮਤਲਬ ਵੇਟ ਵੂਟ ਚੈੱਕ ਕਰ ਲਓ, ਮੁੜ ਕੇ ਐਵੇਂ ਏਅਰਪੋਰਟ ਤੇ ਜਾ ਕੇ ਖਲਾਰਾ ਪਊਗਾ, ਸਮਾਨ ਵੱਧ ਵਾ ਘੱਟ ਵਾ, ਠੀਕ ਆ ਨਾ?
ਹਾਂਜੀ,
ਹਾਂਜੀ ਹਾਂਜੀ।
ਆਹੋ, ਇੱਕ ਵਾਰੀ ਮੇਰਾ ਪੁੱਤ ਲਿਆ ਕੇ ਨਾ ਵੇਟ ਤੇ ਕਰਾ ਲਾ ਇਹਦਾ।
ਚਲੋ ਮੈਂ ਕੰਡਾ ਲਿਆ ਕੇ ਨਾ ਤੇ ਕਰ ਲੈਣਾ ਭਾਰ ਚੈੱਕ ਉਹਦਾ, ਠੀਕ ਆ।
ਆਹੋ ਆਹੋ, ਕਰ ਲਾ ਕਰ ਲਾ। ਤੇ ਪੁੱਤ ਵੇਖ ਲਾ ਹੋਰ ਕੋਈ ਸਮਾਨ ਰਹਿ ਤਾਂ ਨਹੀਂ ਗਿਆ, ਫਿਰ ਮੈਂ ਲਿਆਦਾ ਜਾ ਕੇ।
ਹਾਂਜੀ ਹਾਂਜੀ, ਕੋਈ ਨਹੀਂ।
ਹੈਂ,
ਚੱਲ ਯਾਰ ਪੱਠੇ ਕੁਤਰ ਹੀ ਦਿੰਨਾ ਹੈ, ਪਰਮ ਦਾ ਕੀ ਪਤਾ ਟਾਈਮ ਲੱਗਣਾ ਕਿ ਨਹੀਂ ਲੱਗਣਾ। ਲੈ ਯਾਰ ਬੱਤੀ ਨੇ ਵੀ ਹੁਣੇ ਜਾਣਾ ਸੀ, ਮੇਰਾ ਤਾਂ ਕੰਮ ਨਿਬੜ ਜਾਂਦਾ ਯਾਰ। ਹੈਂ
ਮੈਂ ਕਦੇ ਦੀ ਟੀਕਣ ਡਈ ਆ ਵੀ ਹੁਣ ਆਉਂਦੇ ਆ ਹੁਣ ਆਉਂਦੇ ਆ, ਤੁਸੀਂ ਵਿਹਲੀ ਰਿਹਾ ਕਰੋ ਸਾਰਾ ਦਿਨ।
ਕੀ ਕੰਮ ਹੀ ਕੋਈ?
ਚਾਹ ਬਣਾਈ ਕੱਪ ਮੈਂ ਹਾਣ ਕੇ ਪੀ ਲੈਂਦੇ ਆ।
ਉਹ ਚੱਲ ਚਾਹ ਵੀ ਮੈਂ ਪੀਣਾ ਵਾ, ਇਸ ਤਰ੍ਹਾਂ ਵਾ ਕਿ ਉਹ ਕੁੜੀ ਦਾ ਹੋ ਗਿਆ ਸਮਾਨ ਸਮੂਨ ਪੂਰਾ ਸਾਰਾ?
ਹੂੰ ਸਮਾਨ ਤੇ ਪੂਰਾ ਹੋ ਗਿਆ ਵਾ, ਫਿਰ ਪੁੱਛਿਆ ਉਹਨੂੰ ਮੈਂ, ਮੈਂ ਕਿਹਾ ਜੇ ਕਿਤੇ ਲੋੜ ਹੋਊਗੀ ਨਾ ਤੇ ਕੋਈ ਨਹੀਂ ਮੈਨੂੰ ਦੱਸਦੀ, ਤੇ ਮੈਂ ਜਾ ਕੇ ਤੇ ਆਪ ਲਿਆ ਦੂੰਗੀ ਤੈਨੂੰ।
ਹੈਂ ਹੈਂ ਮੇਰੀ ਸੁਣ ਲੈ ਗੱਲ, ਹੁਣ ਵਾ ਟਾਈਮ ਤੇ ਨਿਆਣਾ ਮੁੜ ਕੇ ਇਹ ਨਾ ਕਹੇ ਵੀ ਮੁੰਡਾ ਮੁੜ ਕੇ ਲੈ ਕੇ ਕੱਖ ਨਹੀਂ ਦਿੱਤਾ ਮੈਨੂੰ।
ਹੂੰ ਨਹੀਂ ਨਹੀਂ, ਤੁਸੀਂ ਕਾਹਨੂੰ ਟੈਨਸ਼ਨ ਲੈਂਦੇ ਜੇ, ਮੈਂ ਪੁੱਛ ਲਿਆ ਵਾ ਚੰਗੀ ਤਰ੍ਹਾਂ।
ਹੂੰ
ਮੈਂ ਕਿਹਾ ਇੱਕ ਵਾਰੀ ਚੈੱਕ ਕਰ ਲੈ, ਜੇ ਕਿਸੇ ਚੀਜ਼ ਦੀ ਲੋੜ ਵਾ ਤਾਂ ਮੈਂ ਲਿਆ ਦਿੰਨੀ ਆ।
ਆ ਹੁਣ ਤਾਂ ਟਾਈਮ ਹੈਗਾ ਵਾ।
ਆਹੋ, ਕੋਈ ਗੱਲ ਨਹੀਂ।
ਹਾਂ ਕੀ ਆਂਦੀ ਫਿਰ?
ਆਂਦੀ ਕੋਈ ਨਹੀਂ ਮੰਮੀ ਦੱਸ ਦਿੰਨੀ ਆ।
ਯਾਰ ਅੱਗੋਂ ਪਿੱਛੋਂ ਤੇ ਪ੍ਰਭ ਇੱਥੇ ਰਹਿੰਦੀ ਆ, ਇੱਧਰ ਹੀ ਨੂੰਹ ਚੱਲੀ ਆ ਤੇ ਉਹ ਆਈ ਨਹੀਂ।
ਉਹ ਨਹੀਂ, ਪ੍ਰਭ ਦੇ ਵੱਸ ਦੀ ਗੱਲ ਨੀ ਗੀ, ਉਹਦਾ ਵਿਚਾਰੀ ਦਾ ਮੁੰਡਾ ਰਾਹ ਵਿੱਚ ਹੀ ਆ ਨਾ, ਜਿੰਨਾ ਚਿਰ ਪਹੁੰਚਦਾ ਨੀਗਾ ਉਹ ਟੈਨਸ਼ਨ ਵਿੱਚ ਹੀ ਪਈ ਰਹਿੰਦੀ ਸਾਰਾ ਦਿਨ, ਆਉਣਾ ਕਿਉਂ ਨਹੀਂ ਉਹਨੇ।
ਹੈਂ ਉਹ ਮੇਰਾ ਅੱਧਾ ਰੁਪਈਆ ਪੰਜ ਸੌ ਦੇਣ ਦੀ ਮਾਰੀ ਡੰਡ ਨਹੀਂ ਆਉਂਦੀ ਹੋਣੀ।
ਉਹ ਜਾਣ ਦਿਆ ਕਰੋ ਤੁਸੀਂ, ਐਵੇਂ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਜੇ।
ਹੈਂ
ਅਗਲੇ ਦੇ ਨਾ ਦੁੱਖ ਸੁੱਖ ਵੇਖੀਦਾ ਹੁੰਦਾ ਵਾ, ਐਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮੈਂ ਕਰਦੀ ਆ ਫੋਨ ਉਹਨੂੰ, ਆਉਣਾ ਕਿਉਂ ਨਹੀਂ ਉਹਨੇ,
ਉਹ ਚੱਲ ਉਹਦਾ ਮੁੰਡਾ ਵੀ ਪਹੁੰਚ ਹੀ ਜਾਣਾ ਵਾ ਤੇ ਇੱਥੇ ਤੇ ਆਉਂਦੀ।
ਆ ਜਾਣਾ ਉਹਨੇ, ਮੈਂ ਕਰਦੀ ਆ ਫੋਨ। ਤੇ ਏਦਾਂ ਕਰੋ ਆ ਜਾਓ ਫਿਰ ਪੀ ਲਓ ਚਾਹ, ਠੰਡੀ ਹੋ ਜਾਣੀ ਆ।
ਹੈਂ ਚੱਲ ਯਾਰ।
ਚੱਲ ਪ੍ਰਭ ਨੂੰ ਫੋਨ ਲਾਉਂਦੀ ਆ ਪਹਿਲਾਂ।
ਹੈਲੋ।
ਹਾਂ ਪ੍ਰਭ, ਕੀ ਹਾਲ ਵਾ?
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਕਰਨ ਡਈ ਸੀ?
ਕੁਛ ਨੀ, ਬਸ ਕਰਨਾ ਕੀ ਆ, ਕਰਨ ਨੂੰ ਤਾਂ ਕੁਛ ਦਿਲ ਹੀ ਨੀ ਕਰਦਾ ਤੇ ਧਿਆਨ ਹੀ ਬਸ ਚੌਵੀ ਘੰਟੇ ਮੁੰਡੇ 'ਚ ਰਹਿੰਦਾ ਵਾ।
ਨੀ ਕਾਹਨੂੰ ਫਿਕਰ ਕਰਦੀ ਹੁੰਨੀ ਆ, ਕੋਈ ਗੱਲ ਨਹੀਂ, ਉਹਨੇ ਠੀਕ ਠਾਕ ਪਹੁੰਚ ਜਾਣਾ ਵਾ। ਤੈਨੂੰ ਪਤਾ ਹੀ ਆ ਨਾ, ਦੋ ਨੰਬਰ 'ਚ ਟਾਈਮ ਤੇ ਲੱਗਦਾ ਹੀ ਆ।
ਹਾਂ ਚਲੋ, ਮਾਲਕ ਕਰੇ ਸਭ ਚੰਗਾ ਹੀ ਹੋਵੇ।
ਹਾਂ।
ਹੋਰ ਤੁਸੀਂ ਸੁਣਾਓ?
ਮੈਂ ਕੀ ਸੁਣਾਉਣਾ ਵਾ, ਤੇਰਾ ਭਾਈਆ ਮੈਨੂੰ ਮਿਹਣੇ ਮਾਰਨ ਡਿਆ ਈ ਓ।
ਲੈ ਉਹ ਕਿਉਂ?
ਨੌ ਨੇ ਜਾਣਾ ਜੂਆ ਤੇ ਕਹਿਣ ਡਏ ਆ ਵੀ ਮਾਸੀ ਪੰਜ ਸੌ ਰੁਪਈਆ ਦੇਣ ਦੀ ਮਾਰੀ ਆਉਣ ਨੀ ਡਈ ਹੁਣ।
ਲੈ ਹੱਦ ਹੋ ਗਈ ਇਹਨਾਂ ਵਾਲੀ, ਮਾਸੀ ਨੇ ਕਿਉਂ ਨੀ ਆਉਣਾ ਦੱਸ? ਮਾਸੀ ਓਦਾਂ ਇੱਥੇ ਰਹਿੰਦੀ ਤਾਂ ਅੱਜ ਨੀ ਆਉਣਾ ਮਾਸੀ ਨੇ? ਮਾਸੀ ਬਸ ਆਈ ਖੜੀ, ਤੁਰ ਪਈ ਆ, ਮੈਂ ਪਹੁੰਚਣ ਵਾਲੀ ਆ।
ਅੱਛਾ ਅੱਛਾ, ਮੈਂ ਤਾਂ ਅੱਗੇ ਕਹਿਣ ਡਈ ਸੀ, ਮੈਂ ਕਿਹਾ ਕਿਤੇ ਨਾ ਕਿਤੇ ਤੇ ਆਉਂਦੀ ਹੋਣੀ ਮੇਰੀ ਭੈਣ। ਮੇਰੀ ਭੈਣ ਇਦਾਂ ਦੀ ਨੀਗੀ, ਬਥੇਰਾ ਪੈਸਾ ਉਹਦੇ ਕੋਲ।
ਹਾਂ ਆਹੋ ਉਹ ਤੇ ਹੈ ਹੀ, ਚਲੋ ਮਾਲਕ ਦੀ ਬਥੇਰੀ ਕਿਰਪਾ ਵਾ, ਸੁੱਖ ਚਾਹੀਦੀ ਆ। ਤੇ ਕੋਈ ਨੀ, ਮੈਂ ਬਸ ਆ ਗਈ ਤੁਹਾਡੇ ਕੋਲ, ਪਹੁੰਚ ਗਈ ਛੇਤੀ।
ਹੂੰ। ਅੱਛਾ ਅੱਛਾ, ਠੀਕ ਆ, ਤੁਰ ਪਈ ਆ ਘਰੋਂ?
ਹਾਂਜੀ ਹਾਂਜੀ, ਮੈਂ ਤੁਰ ਪਈ ਆ।
ਅੱਛਾ, ਚੱਲ ਆ ਜਾ ਆ ਜਾ, ਮੇਰੀ ਭੈਣ ਛੇ ਛੇਤੀ ਤੈਨੂੰ ਉਡੀਕਣ ਡਏ ਆ।
ਚਲੋ ਠੀਕ ਆ, ਬਸ ਆ ਗਈ ਮੈਂ।
ਚੰਗਾ ਭੈਣ ਫਿਰ।
ਚੰਗਾ ਦੀਦੀ, ਓਕੇ।
ਓਕੇ।
ਬਾਏ।
ਬਾਏ। ਲੈ ਦੱਸ, ਅਗਲੀ ਬਹਿ ਵੀ ਗਈ ਆ ਬੱਸੇ ਤੇ ਐਵੇਂ ਗੱਲਾਂ ਕਰੀ ਜਾਂਦੇ ਵੰਨ ਸਵੰਨੀਆਂ ਮੈਨੂੰ।
ਨੀ ਵਹੁਟੀਏ, ਕੀ ਕਰਨ ਡਈ ਐ?
ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਵੇਲਾ ਠੀਕ ਵਾਂ। ਅੱਜ ਮੇਰਾ ਜੀ ਕਰਦਾ ਸੀ ਮੈਂ ਜਰਾ ਕੁ ਫਿਰ ਤੁਰ ਆਵਾਂ।
ਚਲੋ ਵਧੀਆ ਕੀਤਾ ਤੁਸੀਂ ਆ ਗਏ ਜੇ, ਤੇ ਤੁਸੀਂ ਤੇ ਆਉਂਦੇ ਹੀ ਨਹੀਂ ਹੋ ਹੁਣ।
ਤੇ ਸੱਸ ਕਿੱਥੇ ਈ?
ਆਹ ਵੇਖੋ ਬੈਠੇ ਹੋ।
ਧੁੱਪੇ?
ਹਾਂਜੀ ਹਾਂਜੀ, ਚੱਲ ਜਾਓ ਤੁਸੀਂ ਉੱਥੇ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਝਾੜੂ ਫੇਰ ਕੇ।
ਅੜੀਏ ਚਾਹ ਰਹਿਣ ਦੇ, ਚਾਹ ਨਹੀਂ ਮੈਂ ਕਦੀ ਪੀਤੀ। ਸ ਮੇਰੇ ਤੇ ਨਾ ਨੂੰਹਾਂ ਨੇ ਰੱਖੀਆਂ ਨੇ ਚੀਜ਼ਾਂ ਗਰਮ ਖਸਖਾਸ, ਉਹ ਮੈਨੂੰ ਦੁੱਧ ਚ ਰਿੰਨ ਕੇ ਤੇ ਸਵੇਰੇ ਦੇ ਦਿੰਦੀਆਂ ਨੇ। ਉਹ ਵੱਡੀ ਵੀ ਦੇ ਦਿੰਦੀ, ਇਹ ਵੀ ਦੇ ਦਿੰਦੀ।
ਠੀਕ ਹੈ, ਕੋਈ ਗੱਲ ਨਹੀਂ, ਦੁੱਧ ਹੀ ਗਰਮ ਕਰ ਦਿੰਦੇ ਫਿਰ।
ਨੀ ਬੜੀ ਨੀਂਦ ਆਈ ਆ ਤੈਨੂੰ।
ਆ ਜਾਓ ਤਾਈ ਜੀ, ਬਹਿ ਜਾਓ। ਧੁੱਪ ਲੱਗੀ ਸੀ ਤੇ ਕੰਮ ਕਾਰ ਕਰ ਲੈਂਦੀ ਆ ਵਹੁਟੀ ਤੇ ਮੈਂ ਫਿਰ ਘੜੀ ਕੁ ਲੰਮੇ ਪੈ ਗਈ।
ਆਹੋ ਚੱਲ ਚੱਲ ਚੰਗਾ ਹੈ ਕਿ ਕਰਨ ਦਿਆ ਕਰ ਕਰਦੀ ਆ ਤੇ।
ਤਾਈ ਬੜੇ ਦਿਨਾਂ ਬਾਅਦ ਫੇਰਾ ਮਾਰਿਆ, ਕੀ ਗੱਲ?
ਅੜੀਏ ਫੇਰਾ ਕੀ ਮਾਰਨਾ, ਠੰਡ ਦੇ ਵਿੱਚ ਨਿਕਲਣ ਨੂੰ ਤਾਂ ਜੀਅ ਨਹੀਂ ਕਰਦਾ, ਤੇ ਅੱਜ ਜਰਾ ਕੁ ਧੁੱਪ ਲੱਗੀ ਸੀ ਤੇ ਮੈਂ ਕਿਹਾ ਮੈਂ ਜਰਾ ਕੁ ਫੇਰ ਹੀ ਆਵਾਂ।
ਚਲੋ ਵਧੀਆ ਵਾ ਕੇ।
ਤੂੰ ਹੋਰ ਸੁਣਾ।
ਹੋਰ ਵੇਖੋ ਠੀਕ ਠਾਕ ਰਾਜੀ ਬਾਜੀ ਆ, ਸੁਣਾਉਣਾ ਮੈਂ ਕੀ ਆ, ਏਦਾਂ ਹੀ ਬਸ ਦਿਨ ਕੱਢੀ ਜਾਨੀ ਆ।
ਕਿਉਂ,
ਕੁਛ ਨਾ ਪੁੱਛੋ, ਏਦਾਂ ਹੀ ਮਨ ਤਾਂ ਦੁਖੀ ਰਹਿੰਦਾ ਨਾ, ਰਿਸ਼ਤੇਦਾਰੀਆਂ ਟੁੱਟ ਜਾਂਦੀਆਂ।
ਕੀ ਗੱਲ?
ਨਹੀਂ ਸੁਲਾ ਸਲਾ ਹੋਈ ਭੈਣਾਂ ਨਾਲ?
ਨਾ ਨਾ, ਸੁਲਾ ਕਿੱਥੋਂ ਆਉਣੀ ਜਦੋਂ ਵੇਚ ਵੱਟ ਕੇ ਸਾਰਾ ਕੁਛ ਲੈ ਗਈਆਂ ਤੇ ਹੁਣ ਸੁਲਾ ਵਾਲੇ ਕੰਮ ਤਾਂ ਮੁੱਕ ਗਏ, ਰਿਸ਼ਤੇਦਾਰੀ ਤਾਂ ਖਤਮ ਹੋ ਗਈ।
ਹਿੱਸੇ ਲੈ ਗਈਆਂ ਨੇ?
ਹਿੱਸੇ ਹੁੰਦੇ ਤੁਹਾਨੂੰ ਪਰ ਚੇਤਾ ਭੁੱਲ ਜਾਂਦਾ ਵਾ। ਹਿੱਸਾ ਤਾਂ ਮੈਂ ਤੁਹਾਨੂੰ ਉਦੋਂ ਆਏ ਉਦੋਂ ਵੀ ਦੱਸਿਆ ਸੀ ਵੀ ਲੈ ਗਈਆਂ ਨੇ, ਤੇ ਹੈ ਨਹੀਂ ਹੁਣ ਆਉਣ ਜਾਣ ਕੋਈ, ਕਿਤੇ ਫੋਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਤੇ ਏਦਾਂ ਹੀ ਬਸ ਫਿਰ ਹੁਣ ਅੰਦਰੇ ਅੰਦਰੇ ਦੁੱਖ ਤਾਂ ਲੱਗਦਾ ਹੀ ਨਾ ਜੇ ਰਿਸ਼ਤੇਦਾਰੀ ਟੁੱਟ ਜੇ।
ਤੇ ਲੱਗਦਾ ਤੇ ਹੈ ਆ, ਪਰ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਕੁਝ।
ਨਾ ਪੁੱਤ, ਪੁੱਤ ਚਾਹ ਲਿਆ ਤਾਈ ਵਾਸਤੇ।
ਨਹੀਂ, ਮੈਂ ਚਾਹ ਨਹੀਂ ਧੀਏ ਪੀਣੀ। ਮੇਰੀਆਂ ਤੇ ਨੂੰਹ ਨੇ ਰੱਖੀਆਂ ਨੇ ਚੀਜ਼ਾਂ ਗਰਮ, ਖਸਖਾਸ ਵੀ ਉਹ ਪਾ ਪੂ ਕੇ ਮੈਨੂੰ ਸਵੇਰੇ ਦੁੱਧ ਰਿੰਨ ਦਿੰਦੀ ਆ ਤੇ ਮੈਂ ਉਹ ਪੀਂਦੀ ਆ। ਮੈਂ ਚਾਹ ਨਹੀਂ ਪੀਂਦੀ, ਮੈਨੂੰ ਪਚਦੀ ਨਹੀਂ।
ਨਾ ਪੁੱਤ ਰਹਿਣ ਦੇ ਫਿਰ, ਤਾਈ ਆਂਦੀ ਨਹੀਂ ਪੀਣੀ ਹੈਗੀ। ਚੱਲ ਤਾਈ ਹੋਰ ਕੋਈ ਗੱਲਬਾਤ ਸੁਣਾ।
ਹੋਰ ਠੀਕ ਠਾਕ ਆ। ਮੈਂ ਕਿਹਾ ਚੱਲ ਧੁੱਪ ਲੱਗੀ ਆ ਤੇ ਜਾਵਾਂ ਭਲਾ ਕੁੜੀ ਦਾ ਪਤਾ ਲੈ ਕੇ ਆਵਾਂ ਵੀ ਭੈਣਾਂ ਨਾਲ ਕੋਈ ਸੁਲਾ ਸਲਾ ਹੋਈ ਆ ਕਿ ਨਹੀਂ।
ਨਹੀਂ, ਸੁਲਾ ਵਾਲੀਆਂ ਗੱਲਾਂ ਹੁਣ ਖਤਮ ਹੀ ਹੋ ਗਈਆਂ, ਹੁਣ ਕੋਈ ਚਾਂਸ ਨਹੀਂ ਇਸ ਗੱਲ ਦਾ।
ਚਲੋ ਮਾੜਾ ਕੀਤਾ ਉਹਨੇ, ਚੰਗਾ ਨਹੀਂ ਕੀਤਾ, ਪਰ ਚੱਲ ਤੂੰ ਫੇਰ ਵੀ ਔਖੀ ਸੌਖੀ ਲੱਲੀ ਆ, ਚੰਗੀ ਹੋ ਰਹੀ ਆ।
ਲਈ ਤੇ ਹੈਗੀ ਆ, ਪਰ ਹੁਣ ਇਹ ਆ ਨਾ ਉੱਥੋਂ ਤਾਂ ਮੁੱਕ ਗਿਆ ਨਾ ਤਕਰੀਬਨ ਸਾਰਾ ਕੁਛ ਹੀ।
ਆਹ।
ਫਿਰ ਵੀ ਆਖਤ ਦਈਦਾ ਵਾ, ਜਦੋਂ ਜ਼ਮੀਨ ਵੇਚੀਏ ਨਾ ਪਤਾ ਉਹਨੂੰ ਹੀ ਹੁੰਦਾ ਜਿਹਨੇ ਵੇਚੀ ਹੁੰਦੀ ਹੈ, ਦੂਜੇ ਨੂੰ ਨਹੀਂ ਪਤਾ ਹੁੰਦਾ।
ਆਹੋ ਜੀ, ਦਿਲ ਨੂੰ ਸੱਟ ਵੱਜਦੀ ਆ, ਜ਼ਿਆਦਾਤ ਹੁੰਦੀ ਆ।
ਇੱਕ ਜ਼ਮੀਨ ਹੋਈ, ਇੱਕ ਟੂੰਬਾਂ ਹੋਈਆਂ, ਇਹਨਾਂ ਨਾਲ ਤਾਂ ਪਿਆਰ ਹੀ ਬੜਾ ਹੁੰਦਾ।
ਆਹ, ਇਹਨਾਂ ਨਾਲ ਪਿਆਰ ਬੜਾ ਵਾ। ਹੁਣ ਫੇਰ ਕੀ ਕਰਨਾ, ਇਹੋ ਹੀ ਤੁਹਾਡਾ ਕੋਈ ਭਰਾ ਹੁੰਦਾ ਤੇ ਆਪੇ ਹੀ ਨਾ ਵੰਡ ਵੰਡਾਈ ਹੁੰਦੀ।
ਜੋ ਪਰਮਾਤਮਾ ਨੂੰ ਚੰਗਾ ਲੱਗੇ ਉਹੀ ਹੀ ਹੋਣਾ।
ਆਹ।
ਚਲੋ ਫਿਰ ਮੈਂ ਆਉਂਦੀ ਹਾਂ, ਮੁੰਡਾ ਜਾਪਦਾ ਰੋਣ ਡਿਆ, ਮੈਂ ਲਾਗੇ ਲੈ ਆਵਾਂ। ਆਈ ਬਹਿ ਜਾਓ ਤੁਸੀਂ।
ਲੈ ਆ, ਧੁੱਪੇ ਬਹਾ ਲਿਆ ਕਰ ਲਾਗੇ।
ਆਹੋ ਨਹੀਂ ਬਿਠਾ ਲਈ ਹੁੰਦੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤ?
ਤੇ ਮਾਸੀ ਤੁਰ ਕੇ ਆਉਣ ਡੇ ਜੇ?
ਨਾ ਤੁਰ ਕੇ ਕੱਲ ਨੂੰ ਨਾ ਬੱਸ ਇੱਧਰ ਨੂੰ ਆਈ ਸੀਗੀ ਤੇ ਬਾਕੀ ਉਹ ਮੈਨੂੰ ਸ਼ਿੰਦੋ ਦਾ ਮੁੰਡਾ ਮਿਲ ਪਿਆ ਸੀ ਰਾਹ 'ਚ ਤੇ ਉਹ ਮੈਨੂੰ ਕਰ ਗਿਆ ਗਾਂਹ।
ਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ।
ਨਾ ਉਹ ਮਿਲ ਗਿਆ, ਫਿਰ ਤੈਨੂੰ ਕਰਨ ਨੂੰ ਕਰਨਾ ਫੋਨ ਮੈਂ। ਘਰੇ ਘਰੇ ਹੀ ਛੱਡ ਗਿਆ ਮੈਨੂੰ ਉਹ।
ਚਲੋ ਆ ਜਾਓ ਫਿਰ। ਮੰਮੀ ਜੀ, ਆ ਮਾਸੀ ਜੀ ਆਏ ਜੇ।
ਨੀ ਲੈ, ਮੇਰੀ ਭੈਣ ਆ ਵੀ ਗਈ ਆ।
ਤੇ ਇਹ ਕਿੱਥੇ ਗਈ ਆ? ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਵੇਖਿਆ ਹੀ, ਮੈਂ ਤਾਂ ਅੱਗੇ ਕਹਿੰਦੀ ਸੀਗੀ ਵੀ ਮੇਰੀ ਭੈਣ ਨੇ ਝੱਟ ਆ ਜਾਣਾ ਵਾ।
ਆਹੋ ਕਿ ਮੈਂ ਤੇ ਆਉਣ ਡਈ ਸੀ ਜਦੋਂ ਤੁਹਾਡਾ ਫੋਨ ਆਇਆ ਵਾ ਰਾਹ ਵਿੱਚ ਹੀ।
ਹੈ, ਚੱਲ ਵਧੀਆ ਕੀਤਾ, ਬਹਿ ਤੇ ਪਾਣੀ ਲਿਆਵਾਂ ਮੈਂ। ਹੈਂ
ਹੋਰ ਸੁਣਾ ਤੂੰ, ਠੀਕ ਠਾਕ ਆ?
ਵਧੀਆ ਮਾਸੀ, ਹੋਰ ਠੀਕ ਠਾਕ।
ਹੋ ਗਈ ਤਿਆਰੀ ਸਾਰੀ?
ਤਿਆਰੀ ਹੋ ਹੀ ਗਈ ਆ।
ਚੱਲ ਵਧੀਆ ਵਾ।
ਮੈਂ ਤੇ ਹੁਣ ਪੂਰਾ ਹੋ ਗਿਆ ਇੱਕ ਵਾਰੀ ਤਿਆਰ ਨਾਲ ਹੀ ਜਾਣ ਨੂੰ, ਪਰ ਹੁਣ ਕੀ ਕਰਨਾ ਵਾ, ਹਾਲੇ ਵੀਜ਼ਾ ਨਹੀਂ ਆਇਆ ਮੇਰਾ।
ਅੱਛਾ, ਚੱਲ ਕੋਈ ਗੱਲ ਨਹੀਂ ਆ, ਥੋੜੇ ਦਿਨ ਠਹਿਰ ਕੇ।
ਮੈਂ ਕਿਹਾ ਮੈਂ ਕਿਹਾ ਜਾ ਕੇ ਪੇਪਰ ਲਾ ਦੀ ਮੇਰੇ ਛੇਤੀ, ਹਨਾ।
ਆਹੋ ਆਹੋ, ਕਿ ਚੰਗੀ ਤਰ੍ਹਾਂ ਪੱਕਿਆ ਕਰਨਾ ਸੀ ਇਹਨੂੰ।
ਪੱਕਿਆ ਕੀਤਾ ਵਾ ਕਿ ਮੰਮੀ ਨੇ ਵੀ ਕੀਤਾ ਵਾ।
ਆਹੋ, ਅੱਛਾ, ਠੀਕ ਵਾ।
ਆਹੋ, ਤੇ ਹੁਣ ਇਹ ਆ ਕਿ ਹੁਣ ਮ- ਮਾਸੀ ਮੈਂ ਪੁੱਠੇ ਕੰਮ ਤੇ ਕਰਦਾ ਨਹੀਂ, ਠੀਕ ਆ।
ਆ ਨਹੀਂ ਨਹੀਂ, ਚੰਗਾ ਰਹੇਗਾ, ਚੰਗਾ ਰਹੇਗਾ, ਆਪਣਾ ਆਪ ਸੁਧਾਰ ਲਏਗਾ ਤੇ ਫਾਇਦਾ ਹੀ ਆ।
ਆਹੋ ਬਿਲਕੁਲ ਕਿ
ਹਾਂ, ਤੇ ਉਹ ਕੰਮਾਂ ਦਾ ਨੁਕਸਾਨ ਹੀ ਜਿਹੜੇ ਤੂੰ ਫੜ ਲਏ ਸੀਗੇ।
ਨਹੀਂ ਨਹੀਂ, ਨੁਕਸਾਨ ਹੀ ਕਿ ਐਵੇਂ ਮੰਡੀਰ ਵਾਧੇ ਚ।
ਹਾਂ ਚੱਲ ਚੰਗਾ ਹੋਇਆ ਮਾਲਕ ਨੇ ਛੇਤੀ ਛੇਤੀ ਕੰਨੀ ਪਾ ਤੀ ਖਬਰ ਪੇ ਤੂੰ ਤੂੰ ਆਹ ਕੰਮ ਡੈ ਪਿਆ ਪੁੱਠੇ ਕਰਨ, ਚੱਲ ਸੁਧਰ ਗਿਆ ਵਾਂ।
ਹਾਂਜੀ।
ਹੈ ਭੈਣ।
ਆ ਪੀਓ ਪਾਣੀ ਧਾਣੀ ਮੈਂ ਫਿਰ।
ਚੱਲ ਭੈਣ, ਮੈਂ ਚਾਹ ਬਣਾ ਕੇ ਲਿਆਵਾਂ ਤੇਰੇ ਲਈ। ਹੈਂ?
ਨਹੀਂ, ਚਾਹ ਨਹੀਂ ਅਜੇ ਪੀਣੀ, ਪੀਉਂਗੀ ਜ਼ਰੂਰ ਪਰ ਅਜੇ ਠਹਿਰ ਕੇ।
ਹੂੰ।
ਤੇ ਤੁਸੀਂ ਮੈਨੂੰ ਦੱਸੋ ਵੀ ਕੁੜੀ ਦਾ ਲੈ ਤਾ ਸਾਰਾ ਸਮਾਨ ਸਮੂਨ ਹੋ ਗਿਆ ਪੂਰਾ?
ਅੱਛਾ ਅੱਛਾ। ਨਹੀਂ, ਉਹਦੀ ਸਾਰੀ ਤਿਆਰੀ ਹੋ ਗਈ ਆ।
ਅੱਛਾ।
ਇੱਕ ਗੱਲ ਮੇਰੇ ਦਿਲ 'ਚ ਆਉਂਦੀ ਆ, ਜਿੱਦਾਂ ਹੁਣ ਤੂੰ ਆਈ ਆ, ਹੈਂ, ਤੇਰਾ ਮੁੰਡਾ ਗਿਆ ਸੀ, ਆਪਾਂ ਦੋਵੇਂ ਜੀ ਗਏ ਸੀ ਤੋਰਨ, ਹੈਂ, ਹੁਣ ਤੂੰ ਆਈ ਆ ਮੇਰੀ ਨੂੰਹ ਨੂੰ ਤੋਰਨ, ਤੇ ਹੁਣ ਵੱਡੀ ਭੈਣ ਅਕਲ ਵਾਲੀ ਹੁੰਦੀ ਤੇ ਆਪਾਂ ਨੂੰ ਗਾੜੀ ਲਾਉਂਦੀਆਂ, ਹੈਂ, ਉਹ ਵੀ ਆਉਂਦੇ ਇਹਨੂੰ ਤੋਰ ਕੇ ਜਾਂਦੇ, ਇਹਦੀ ਵੀ ਇੱਜ਼ਤ ਬਣਦੀ ਹੈ।
ਹੂੰ। ਆਹੋ। ਹੂੰ। ਹੂੰ। ਆਹੋ।
ਹੁਣ ਇੱਜ਼ਤ ਕੋਈ ਨੀ ਨਾ।
ਪਰ ਉਹਨਾਂ ਕੋਈ ਕਰਤੂਤ ਨੀ ਨਾ ਕੀਤੀ, ਜੇ ਕਰਤੂਤ ਕੋਈ ਕੀਤੀ ਹੁੰਦੀ ਤੇ ਫੇਰ ਹੀ ਆਉਂਦੇ, ਤੇ ਫਿਰ ਇਦਾਂ ਹੀ ਮਿਲਦੇ ਵਰਤਦੇ ਸਾਰੇ ਆਉਂਦੇ ਜਾਂਦੇ।
ਹੂੰ
ਜਦੋਂ ਹੁਣ ਉਹਨਾਂ ਨੇ ਗੱਲਾਂ ਹੀ ਇਹੋ ਜਿਹੀਆਂ ਕਰ ਛੱਡੀਆਂ ਤੇ ਸੱਦਣਾ ਉਹਨਾਂ ਨੂੰ ਕੀ ਤੇ ਦੱਸਣਾ ਉਹਨਾਂ ਨੂੰ ਕੀ ਸੀਗਾ।
ਹੂੰ।
ਇਹ ਤਾਂ ਉਹਨਾਂ ਨੇ ਆਪੇ ਕੀਤਾ ਸਭ ਕੁਝ।
ਬਸ ਉਹ ਤੇ ਪੈਲੀ ਨੂੰ ਜੱਫੇ ਮਾਰਨ ਡੈ ਪਈ ਆ ਨਾ, ਪੈਲੀ ਨੂੰ ਮਿਲੇ ਸਾਰੀ ਉਮਰ ਹੁਣ।
ਆਹੋ।
ਹਾਂ ਹਾਂ, ਹੋਰ ਕੀ, ਕੱਲੀ ਹੁਣ ਵੱਡੀ ਹੋ ਜੇ।
ਹਾਂ, ਬਸ ਪਹਿਲੀ ਰਹਿ ਗਈ ਕੋਲ, ਭੈਣਾਂ ਤਾਂ ਨਾ ਰਹੀਆਂ, ਰਿਸ਼ਤੇਦਾਰ ਦੇ ਛੁੱਟ ਗਈ ਸਾਰੀ ਉਮਰ ਵਾਸਤੇ। ਆਹੋ। ਆਹੋ, ਤੇ ਮੈਂ ਕਿਹਾ ਵੀ ਉਹਨੂੰ ਸਭ ਕੁਝ ਲੈ ਲੂ ਦੇਣਾ, ਨਿੱਕੀ ਜਿਹੀ ਗੱਲ ਤੋਂ ਐਵੇਂ ਗੱਲਾਂ ਨਾ ਕਰਵਾਇਓ ਉਹਦੇ ਕੋਲ, ਸਾਰੀ ਉਮਰ ਵਾਸਤੇ ਫਿਰ ਚੇਤੇ ਰਹਿੰਦਾ ਨਿਆਣੇ ਨੂੰ।
ਹਾਂ। ਨਹੀਂ ਨਹੀਂ ਨਹੀਂ, ਮੈਂ ਤੇ ਹੁਣ ਤੱਕ ਪੁੱਛਣ ਡਈ ਆ, ਕੋਈ ਚੀਜ਼ ਹੈਗੀ ਤੇ ਹੁਣ ਦੱਸ ਦੇ ਮੈਨੂੰ। ਕੋਈ ਗੱਲ ਨਹੀਂ, ਉਹਦਾ ਸਮਾਨ ਪੂਰਾ ਵਾ, ਤੂੰ ਉਹਦੀ ਫਿਕਰ ਨਾ ਕਰ।
ਹੂੰ। ਚੱਲ ਵਧੀਆ ਵਾ, ਵਧੀਆ ਫਿਰ ਪੂਰਾ ਵਾ ਤੇ ਚੱਲ ਇੱਕ ਟਾਈਮ ਨਾਲ ਤੁਰ ਪੈਣਗੇ ਤੇ ਟਾਈਮ ਨਾਲ ਪਹੁੰਚੂਗੀ, ਚੱਲ ਮੁੰਡੇ ਦੇ ਕਾਗਜ਼ ਪੱਤਰ ਲਾਉਣ ਵਾਲੀ ਬਣੂਗੀ ਫਿਰ।
ਹੈਂ? ਆਹੋ। ਹੂੰ। ਆਹ ਇਹ ਤੇ ਗੱਲ ਹੈ ਹੀ ਆ।
ਆਹੋ, ਚੱਲ ਸਿੱਧੇ ਹੋਣਗੇ ਸਾਰੇ ਕੰਮ।
ਹਾਂ।
ਭੈਣ, ਮੈਂ ਕਹਿੰਦੀ ਆ ਵੀ ਉਹਦਾ ਤੂੰ ਨਹੁੰ ਨੂੰ ਸਭ ਕੁਛ ਸਮਝਾਤਾ ਵਾ ਨਾ ਵੀ ਆਪਣੇ ਕੰਮ ਉੱਥੇ ਸਿੱਧੇ ਕਰਕੇ ਸਾਰੇ, ਤੇ ਮੁੜ ਕੇ ਮੁੰਡੇ ਦੇ ਪੇਪਰ ਲਾ ਦੀ ਫਟਾਫਟ।
ਨਹੀਂ, ਤੂੰ ਇਹਦੀ ਇਹ ਨਾ ਫਿਕਰ ਕਰਿਆ ਕਰ, ਉਹਨੇ ਮੁੰਡੇ ਦੇ ਪੇਪਰ ਹੀ ਲਾਉਣੇ, ਉਹਨੇ ਹੋਰ ਕੀ ਕਰਨਾ ਵਿਚਾਰੀ ਨੇ।
ਆਏ ਹੈ ਜਿੱਦਾਂ ਗੱਲਾਂ ਸੁਣੀ ਦੀਆਂ ਵਾ ਵੀ ਪੰਡਾਂ ਰੁਪਈਏ ਲਾ ਕੇ ਘੱਲਣੀ ਆ ਹੁਣ, ਤੇ ਜਾ ਕੇ ਉੱਥੇ ਮੁੜ ਕੇ ਮੂੰਹ ਨਾ ਕਰੇ ਪਿੱਛੇ ਵੱਲ ਨੂੰ, ਤੇ ਫਿਰ ਕਿੱਧਰ ਨੂੰ ਜਾਣਾ ਈ ਓ। ਤਾਂ ਮੈਂ ਕਹਿਣ ਡਈ ਵੀ ਉਹਨੂੰ ਚੰਗੀ ਤਰ੍ਹਾਂ ਸਮਝਾ ਲੈਣਾ ਸੀਗਾ ਵੀ ਜਾਂਦਿਆਂ ਮੁੰਡੇ ਦਾ ਸੋਚੇ ਪਹਿਲਾਂ, ਬਾਕੀ ਕੰਮ ਬਾਅਦ ਚ ਵੇਖੀ ਜਾਊਗੀ।
ਨਹੀਂ, ਮੈਨੂੰ ਸਮਝਾਉਣ ਦੀ ਲੋੜ ਨੀ ਗੀ, ਉਹ ਤੇ ਬਾਰ-ਬਾਰ ਇਹਦਾ ਬੜਾ ਫਿਕਰ ਕਰਦੀ ਆ, ਮੰਮੀ ਹੁਣ ਇਹਦੀ ਜ਼ਿੰਮੇਵਾਰੀ ਤੁਹਾਡੇ ਤੇ ਆ, ਤੁਸੀਂ ਇਹਦਾ ਧਿਆਨ ਰੱਖਿਓ। ਹੁਣ ਇਹਦਾ ਹੀ ਸੋਚਣਾ ਜਾ ਕੇ ਮੈਂ, ਬਥੇਰੀ ਸਿਆਣੀ ਆ ਵਿਚਾਰੀ, ਉਹਨੂੰ ਪਤਾ ਵਾ, ਠੀਕ ਆ ਨਾ, ਇਹਨੂੰ ਹੀ ਖੜਨਾ ਉਹਨੇ।
ਚੱਲ। ਹੂੰ। ਆਹੋ, ਚੱਲ ਚੰਗਾ ਫਿਰ, ਜੇ ਸੋਚਦੀ ਇੰਨਾ ਕੁ ਤੇ ਫਿਰ ਤੇ ਚੰਗੀ ਗੱਲ ਵਾ, ਜਾਂਦਾ ਕੰਮ ਬਣ ਜੂਗਾ ਤੇ ਹੋਰ ਕੀ ਚਾਹੀਦਾ ਵਾ।
ਆਹ। ਨਹੀਂ ਨਹੀਂ, ਲੈ ਜਾਣਾ ਇਹਨੂੰ ਉਹਨੇ, ਫਿਰ ਮੇਰਾ ਫਿਕਰ ਮੁੱਕ ਜਾਣਾ ਵਾ।
ਆਹੋ, ਚੱਲ ਇਹੋ ਹੀ ਆ ਬਸ।
ਆਹ, ਤੇ ਹੁਣ ਰੋਟੀ ਪਹਿਲਾਂ ਲੈ ਆਵਾਂ ਕਿ ਚਾਹ?
ਨਹੀਂ, ਘੁੱਟ ਘੁੱਟ ਚਾਹ ਬਣਾ ਲਿਆ ਪਹਿਲਾਂ, ਰੋਟੀ ਨਹੀਂ ਖਾਣੀ ਅਜੇ।
ਚੱਲ ਠੀਕ ਆ। ਜੱਸ, ਪੁੱਤ ਹੋ ਗਈ ਤਿਆਰ?
ਹਾਂਜੀ ਮੰਮੀ। ਹਾਂਜੀ ਹਾਂਜੀ, ਹੋ ਗਈ ਹੈ।
ਵੇਖਾ ਕਿੰਨੀ ਸੋਹਣੀ ਲੱਗਣ ਡਈ ਏ ਮੇਰੀ ਧੀ, ਹੈ।
ਸਹੀ ਲੱਗਣ ਡੇ ਪਾਏ?
ਨਜ਼ਰ ਨਾ ਲੱਗੇ ਮੇਰੀ ਧੀ ਨੂੰ ਕਿਤੇ। ਤੇ ਬਾਕੀ ਪੁੱਤ ਸਾਰਾ ਸਮਾਨ ਪਾ ਲਿਆ ਵਾ?
ਹਾਂਜੀ ਹਾਂਜੀ, ਪਾ ਲਿਆ ਸਾਰਾ ਸਮਾਨ, ਇਹਦੇ 'ਚ ਹੀ ਪਾ ਲਿਆ ਵਾ।
ਪਾਸਪੋਰਟ ਰੱਖ ਲਿਆ ਨਾ ਚੰਗੀ ਤਰ੍ਹਾਂ?
ਹਾਂਜੀ, ਇਹਦੇ 'ਚ ਰੱਖ ਲਿਆ ਵਾ।
ਅੱਛਾ, ਤਾਂ ਤੂੰ ਧਿਆਨ ਨਾਲ ਵੀ ਚੰਗਾ।
ਹਾਂਜੀ। ਕੋਈ ਨਹੀਂ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ ਤੇ ਤੁਸੀਂ ਵੀ ਧਿਆਨ ਰੱਖਿਓ ਇੱਥੇ ਆਪਣਾ।
ਆਹੋ, ਧਿਆਨ ਨਾਲ ਜਾਈ ਮੇਰੀ ਧੀ। ਨਹੀਂ, ਮੈਂ ਤਾਂ ਧਿਆਨ ਰੱਖੂੰਗੀ, ਪਰ ਮੇਰਾ ਧਿਆਨ ਤਾਂ ਪੁੱਤ ਤੇਰੇ ਵਿੱਚ ਹੀ ਰਹਿਣਾ ਨਾ ਸਾਰਾ ਦਿਨ।
ਕੋਈ ਨਹੀਂ, ਮੈਂ ਉੱਥੇ ਜਾ ਕੇ ਫੋਨ ਕਰ ਲਿਆ ਕਰੂੰਗੀ ਤੁਹਾਨੂੰ।
ਹਾਂ, ਸਹੀ ਗੱਲ ਆ ਪੁੱਤ, ਧਿਆਨ ਰੱਖੀ ਆਪਣਾ ਚੰਗਾ।
ਹਾਂਜੀ।
ਚੱਲ ਆ, ਡਿੱਕਣ ਡੇ ਸਾਰੇ ਜਣੇ ਬਾਹਰ।
ਚਲੋ।
ਸੱਚ ਨਾ ਪੁੱਤ, ਤੂੰ ਇੱਥੇ ਦੀ ਫਿਕਰ ਨਾ ਕਰੀ ਕੋਈ ਵੀ, ਚੰਗਾ।
ਹਾਂਜੀ। ਨਹੀਂ ਨਹੀਂ ਮੰਮੀ, ਹੁਣ ਤੁਹਾਡੇ ਸਿਰ ਤੇ ਹੀ ਆ ਸਾਰੀ ਜ਼ਿੰਮੇਵਾਰੀ ਪਰਮ ਦੀ।
ਕੋਈ ਗੱਲ ਨਹੀਂ, ਪਰਮ ਦਾ ਖਿਆਲ ਮੈਂ ਸਾਰਾ ਰੱਖੂੰਗੀ, ਠੀਕ ਆ ਨਾ?
ਹਾਂਜੀ।
ਕੋਈ ਨਹੀਂ, ਮੈਂ ਨਹੀਂ ਜਾਣ ਦਿੰਦੀ ਬਾਹਰ ਉਹਨੂੰ। ਤੂੰ ਨਾ ਟੈਨਸ਼ਨ ਲਈ ਕੋਈ ਵੀ, ਤੂੰ ਜਾ ਕੇ ਨਾ ਆਪਣੀ ਪੜ੍ਹਾਈ ਵੱਲ ਧਿਆਨ ਦੇਵੀਂ ਤੇ ਬਸ ਪਰਮ ਦੇ ਕਾਗਜ਼ ਲਾ ਦੀ।
ਠੀਕ ਆ।
ਇਹ ਇੱਕ ਵਾਰੀ ਤੋਂ ਚਲ ਗਿਆ ਨਾ, ਸਮਝ ਲੈ ਟੈਨਸ਼ਨ ਮੁੱਕ ਗਈ ਸਾਰੀ ਫਿਰ।
ਕੋਈ ਨਹੀਂ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਹੋ ਜਾਣਾ ਸਾਰਾ।
ਹਾਂ, ਚੱਲ ਆ ਜਾ, ਆ ਜਾ ਮੇਰੀ ਧੀ।
ਉਹ ਕੀ ਗੱਲ ਤਿਆਰ ਹੋਈ ਨਹੀਂ ਕੀ ਆ?
ਹੋ ਗਈਆਂ ਵਾ ਡੈਡੀ ਤਿਆਰ ਤੇ।
ਓਏ ਆਓ ਯਾਰ, ਗੱਡੀ ਦਾ ਢੀਕਣ ਡਿਆ ਬਾਹਰ, ਹੱਦ ਕਰਨ ਦੇ ਤੁਸੀਂ।
ਬਸ ਉਹ ਕਾਗਜ਼ ਕੁਗਜ਼ ਵੇਖਣ ਡਈ ਆਪਣੇ ਪਾਸਪੋਰਟ।
ਉਹ ਮੇਰੀ ਗੱਲ ਸੁਣ, ਏਅਰਪੋਰਟ ਤੇ ਜਿੱਦਾਂ ਪੌਣਾ ਘੰਟਾ ਕਿਤੇ ਜਾਵਾਂਗੇ ਤੇ ਫੇਰ ਹੀ ਗੱਲ ਬਣਨੀ ਆ, ਕਿ ਟਾਈਮ ਦੇ ਟਾਈਮ ਕੀ ਗੱਲ ਉੱਥੇ ਕਰਾਂਗੇ ਜਾ ਕੇ ਮੁੜ ਕੇ।
ਕੋਈ ਗੱਲ ਨਹੀਂ, ਤਿਆਰ ਹੀ ਹੈਗੀਆਂ ਉਹ ਬਸ ਆ।
ਉਹ ਜਾ ਠਾਲ ਉਹਨਾਂ ਨੂੰ, ਜਾ ਕਹਿ ਖਾਓ ਚੱਲੀਏਗਾ। ਉਹੀ ਗੱਲ।
ਪਰਮ ਪੁੱਤ ਆ ਫੜ।
ਲੈ ਤੁਰ ਪਏ ਜੇ, ਲੇਟ ਹੋਣ ਡੇ ਤੁਸੀਂ ਤੇ ਕਿੰਨਾ ਟਾਈਮ ਲਾਤਾ ਅੰਦਰ ਨੌ ਸੱਸ ਨੇ।
ਉਹ ਮੈਂ ਤੇ ਤੈਨੂੰ ਸਿਆਣੀ ਸਮਝਦਾ, ਮੈਂ ਨਾਲ ਲੈ ਕੇ ਤੁਰ ਗਈ, ਤੂੰ ਤੇ ਅੰਦਰ ਵੜੀ ਸੀ।
ਆਹੇ ਮੈਂ ਤਾਂ ਇੱਧਰ ਹੀ ਆ ਤੇ ਇੱਧਰ ਹੀ ਪਤਾ ਨੀ ਕੀ ਡਈਆਂ ਸੀ ਕਰਨ, ਕਾਗਜ਼ ਪੱਤਰ ਹੀ ਵਹਿੰਦੀਆਂ
ਮੈਂ
ਬਸ ਸਮਾਨ ਹੀ ਦੇਖਣ ਡਏ
ਸੀ।
ਗੱਡੀ ਵਾਲਾ ਕਦੋਂ ਨਾਣ ਕੇ ਖਲੋਤਾ ਬਾਹਰ।
ਆ।
ਨਹੀਂ ਮੇਰੀ ਗੱਲ ਸੁਣੋ, ਹੁਣ ਚੈੱਕ ਤੇ ਕਰਨਾ ਨਾ ਸਾਰਾ ਕੁਝ, ਤੁਹਾਨੂੰ ਇੰਨੀ ਕਾਹਲੀ ਆ ਨਾ ਵੀ ਫਟਾਫਟ ਚੱਲ ਜਾਵੇ, ਹੁਣ ਚਲੀ ਜਾਣਾ ਵਾ।
ਚੱਲ ਹੋ ਗਿਆ ਨਾ, ਸਭ ਕੁਛ ਰੱਖ ਲਿਆ ਵਾ ਨਾ?
ਰੱਖ ਲਿਆ ਰੱਖ।
ਰੱਖ ਲਿਆ ਵਾ।
ਚੱਲ ਠੀਕ ਆ, ਆ ਲੈ ਪੁੱਤ ਪਿਆਰ ਮੇਰੇ ਵੱਲੋਂ।
ਆਹੋ।
ਇਹ ਰਹਿਣ ਦੋ ਮਾਸੀ ਜੀ।
ਨਹੀਂ ਨਹੀਂ
ਨਹੀਂ ਆਹ ਵੇਖ ਲਓ ਕਿੰਨੇ ਪੈਸੇ ਦਿੱਤੇ ਮੇਰੀ ਭੈਣ ਨੇ, ਤੁਸੀਂ ਐਵੇਂ ਗੱਲ ਕਰਨ ਦੇ ਸੀ ਮੈਨੂੰ, ਇਹ ਪੰਜ ਸੌ ਰੁਪਈਆ ਦੇਣ ਦੀ ਮਾਰੀ ਨਹੀਂ ਆਉਣ ਡਈ।
ਉਹ ਜੀਵਨ, ਮੈਂ ਕਦੋਂ ਗੱਲ
ਆ ਵੇਖ ਲੈ ਭਰਾਵਾ, ਭਾਈਆ ਤੇਰਾ ਦਾ ਗੱਲਾਂ ਕਰਦਾ
ਚੱਲ
ਕੀਤੀ ਆ?
ਸੀ।
ਕੋਈ ਨਹੀਂ ਆ, ਮਜ਼ਾਕ ਕਰਨ ਦੀ ਆਦਤ ਉਹਨਾਂ ਦੀ, ਕਰਨ ਦੋ, ਕੋਈ ਨਹੀਂ ਆ।
ਚਲੋ ਚਲੋ, ਗੱਡੀ ਵਾਲਾ ਖਲੋਤਾ ਬਾਹਰ।
ਚਲੋ ਚਲੋ।
ਗੱਲ ਇੱਕ ਹੋਰ ਜੇ,
ਹਾਂਜੀ।
ਹਾਂ
ਗੱਡੀ ਵਾਲਾ ਕਹਿੰਦਾ ਵੀ ਮੈਂ ਸਿੱਧਾ ਏਅਰਪੋਰਟ ਤੇ ਜਾ ਕੇ ਖਲੋਣਾ, ਜਦੋਂ ਰਾਹ 'ਚ ਮੈਂ ਨਹੀਂ ਖਲੋਣਾ ਕਿਤੇ।
ਤੇ ਰਾਹ ਚ ਆਪਾਂ ਕਰਨਾ ਵਾ।
ਨਾ ਨਾ ਹੁਣ ਕਿੱਥੇ ਖਲੋਣਾ ਵਾ, ਕੋਈ ਗੱਲ ਨਹੀਂ।
ਹੈਂ, ਇਹਨਾਂ ਹੁਣ ਵੇਖ ਲਓ ਤੇ ਰਾਹ 'ਚ ਖਾਣਾ ਪੀਣਾ ਤਾਂ ਵੀ ਦੱਸ ਦੋ।
ਨਹੀਂ ਨਹੀਂ
ਨਹੀਂ ਨਹੀਂ, ਕੁਛ ਨਹੀਂ ਖਾਣਾ, ਖਾ ਲਿਆ ਬਸ।
ਹੈਂ, ਬਸ ਠੀਕ ਆ ਨਾ?
ਪਾਣੀ ਪਾਣੀ ਵਾਲੀ ਬੋਤਲ ਲੈ ਲਓ ਨਾਲ ਇੱਕ।
ਹਾਂ ਪਾਣੀ ਵਾਲੀ ਬੋਤਲ ਮੈਂ ਰੱਖ ਲਈ ਆ, ਲੈ
ਚੱਲ
ਠੀਕ ਆ,
ਲੈਣੇ।
ਓ ਯਾਰ
ਪੁੱਤ ਹੁਣ ਜਾ ਕੇ ਨਾ ਆਪਣਾ ਧਿਆਨ
ਚਲੋ ਵਧੀਆ ਕੀਤਾ।
ਉੱਥੋਂ ਲੈ ਲਓ
ਰੱਖੀ
ਹਾਂਜੀ ਹਾਂਜੀ।
ਸੌ ਸੌ ਰੁਪਈਏ ਦੀ ਬੋਤਲ ਪਾਣੀ ਇੱਥੋਂ।
ਚੰਗਾ, ਇਹ ਕਿ ਛੇਤੀ ਛੇਤੀ ਇਹਦੇ ਕਾਗਜ਼ ਪੱਤਰ ਤਿਆਰ ਕਰੀ।
ਕੋਈ ਨਹੀਂ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਆਹੋ, ਤੇ ਆਪਣਾ ਧਿਆਨ ਰੱਖੀ ਚੰਗਾ।
ਹਾਂਜੀ।
ਆਹ ਧਿਆਨ ਨਾਲ ਜਾਈ ਹੁਣ।
ਹਾਂਜੀ ਚਲੋ ਠੀਕ।
ਚਲੋ
ਇਹ ਆ ਪਤਾ ਖਿਆਲ ਨਾ ਰਹੀ ਤੂੰ ਉੱਥੇ ਹੈ।
ਚਲੋ
ਹਾਂਜੀ ਹਾਂਜੀ।
ਆਹੋ, ਬੜੇ ਰੰਗਾਂ ਦੀ ਉੱਥੇ ਦੁਨੀਆ ਹੁੰਦੀ ਹੈ। ਹੈਂ, ਆਹੋ।
ਹਾਂਜੀ।
ਤੇ ਮੇਲਾ ਹੁਣ।
ਮੰਮੀ, ਤੁਸੀਂ ਵੀ ਨਾਲ ਚੱਲ ਜਾਂਦੇ ਤਾਂ ਸਗੋਂ ਵਧੀਆ ਹੈਗਾ।
ਪੁੱਤ ਜੇ ਅੰਮ੍ਰਿਤਸਰ ਤੱਕ ਜਾਣਾ ਹੁੰਦਾ ਨਾ ਫਿਰ ਤੇ ਮੈਂ ਚੱਲ ਜਾਣਾ ਸੀ, ਹੁਣ ਦਿੱਲੀ ਤੇ ਜਾਣਾ ਵਾ ਤੇ ਮੇਰੇ ਕੋਲ ਸਫ਼ਰ ਨੀਗਾ ਸਿਖਾਉਂਦਾ।
ਹਾਂਜੀ।
ਤੇ ਕੋਈ ਨਹੀਂ, ਤੇਰੇ ਡੈਡੀ ਨਾਲ ਹੀ ਆ, ਪਰਮ ਨਾਲ ਹੀ ਆ।
ਚਲੋ ਕੋਈ ਨਹੀਂ।
ਹੈ ਚੱਲ ਠੀਕ ਆ ਪੁੱਤ, ਧਿਆਨ ਰੱਖੀ ਆਪਣਾ।
ਹਾਂਜੀ।
ਹੈ ਜੀਤ ਨਹੀਂ ਕਰਨਾ ਤੈਨੂੰ ਛੱਡਣ ਨੂੰ ਪੁੱਤ, ਪਰ ਕੀ ਕਰਾਂ, ਮਜਬੂਰੀ ਆ ਨਾ ਹੁਣ।
ਹਾਂਜੀ ਠੀਕ ਹੈ। ਚਲੋ ਕੋਈ ਨਹੀਂ, ਤੁਹਾਨੂੰ ਵੀ ਬੁਲਾ ਲੂੰਗੀ ਜਲਦੀ।
ਚੱਲ ਚੰਗਾ ਪੁੱਤ, ਖਿਆਲ ਰੱਖੀ ਆਪਣਾ। ਹੈ ਫੋਨ ਕਰੀ ਪਹੁੰਚ ਕੇ।
ਹਾਂਜੀ।
ਮੇਰੀ ਗੱਲ ਸੁਣ, ਤੂੰ ਨਾ ਹੁਣ ਚੱਲ ਜੀ ਮਗਰੋਂ।
ਨਹੀਂ ਨਹੀਂ, ਮੈਂ ਇੱਥੇ ਹੀ ਆ ਕਿ ਭੈਣ ਕੋਲ ਹੀ, ਮੈਨੂੰ ਪਤਾ ਸਭ
ਆਹੋ,
ਨਾ ਮੈਂ ਇਕੱਲੀ ਨੇ ਕਿੱਦਾਂ ਰਹਿਣਾ ਵਾ, ਰਹੂਗੀ ਮੇਰੇ ਕੋਲ ਹੁਣ।
ਰਾਤ ਲੱਗਣੀ ਆ।
ਉਹ ਸਾਡੇ ਉੱਥੇ ਦਿਹਾੜੀ ਤੇ ਖੰਡ ਲੱਗ ਜਾਣਾ ਵਾ ਤੇ ਲਾਗੇ ਰਵੀ।
ਆਹ ਨਹੀਂ ਨਹੀਂ, ਮੈਂ ਕੋਈ ਨਹੀਂ ਕੋਈ ਨਹੀਂ, ਮੈਂ ਇੱਥੇ ਹੀ ਆ।
ਆਹੋ, ਨਾਲੇ ਤਾਂ ਦਿਲ ਲੱਗਾ ਰਹੂਗਾ।
ਆਹ ਨਹੀਂ ਕੋਈ ਗੱਲ ਨਹੀਂ।
ਹੈਂ, ਸਾਡੇ ਆਏ ਜਾਈ।
ਚੱਲ
ਹਾਂਜੀ ਹਾਂਜੀ।
ਆਹੋ, ਚਲਾ ਪੁੱਤ ਕਾ ਦੇਰ ਨੂੰ।
ਧਿਆਨ ਨਾਲ ਜਾਇਓ ਹੁਣ, ਚੰਗਾ? ਮੈਨੂੰ ਫੋਨ ਕਰ ਦਿਓ ਪਹੁੰਚ ਕੇ।
ਓ ਯਾਰ ਚੰਗਾ ਯਾਰ,
ਉਹ ਆ ਜਾਓ ਆ ਜਾਓ।
ਚੰਗਾ ਪੁੱਤ।
ਆਜੋ ਆਜੋ।
ਚੱਲ ਭੈਣ, ਇੱਕ ਗੱਲ ਵਧੀਆ ਹੋਈ ਵੀ ਨਹੁੰ ਤੇਰੇ ਟਾਈਮ ਨਾਲ ਚਲ ਗਈ ਆ। ਹੈਂ ਚੱਲ ਹੁਣ ਮੈਂ ਤੇ ਇਹ ਕਹਿੰਨੀ ਆ ਵੀ ਫਟਾਫਟ ਜਾ ਕੇ ਤੇ ਮੁੰਡੇ ਨੂੰ ਸੱਦ ਲੈ ਬਸ, ਫਿਰ ਨਹੀਂ ਕੋਈ ਟੈਨਸ਼ਨ, ਫਿਰ ਸਾਰੀਆਂ ਟੈਨਸ਼ਨਾਂ ਮੁੱਕ ਜਾਣੀਆਂ।
ਨਹੀਂ ਨਹੀਂ ਕੋਈ ਨਹੀਂ, ਮੁੰਡੇ ਨੂੰ ਸੱਦਣਾ ਉਹਨੇ, ਬਥੇਰਾ ਕਰਦੀ ਆ ਪਰਮ ਦੇ ਨਾਲ।
ਆਹੋ ਉਹਨੇ ਵੇਖਿਆ ਮੈਂ ਕਰਦੀ ਤੇ ਬਥੇਰਾ ਵਾ, ਪਰ ਪਤਾ ਤੇ ਹੁਣ ਲੱਗਣਾ ਵਾ ਨਾ ਜਦੋਂ ਬਾਹਰ ਪਹੁੰਚੀ ਤੇ ਫਿਰ ਪਤਾ ਲੱਗਣਾ ਵੀ ਕਿੰਨਾ ਕੁ ਟਾਈਮ ਲਾਉਂਦੇ ਇਹਨੂੰ ਸੱਦਣ ਵਿੱਚ।
ਆ
ਜਿੰਨੀ ਛੇਤੀ ਸੱਦੂਗੀ ਓਨਾ ਹੀ ਚੰਗਾ ਹੋਊਗਾ।
ਨਹੀਂ ਇਹਦੇ ਵਾਸਤੇ ਤਾਂ ਓਨਾ ਹੀ ਵਧੀਆ ਵਾ।
ਆਹੋ।
ਹੁਣ ਮੈਨੂੰ ਪੂਰੀ ਰਾਖੀ ਕਰਨੀ ਪੈਣੀ ਇਹਦੀ ਵੀ ਕਿਤੇ ਬਾਹਰ ਮੁੰਡਿਆਂ ਵਿੱਚ ਜਾ ਕੇ ਖਲੋਵੇ ਨਾ, ਕੋਈ ਗੱਲਬਾਤ ਨਾ ਕਰੇ, ਹੈ ਕਿ ਨਹੀਂ?
ਹੂੰ। ਆਹੋ ਨਹੀਂ ਨਹੀਂ, ਇਹ ਤਾਂ ਗੱਲ ਹੈ ਹੀ ਆ। ਹੁਣ ਇਹ ਕਿ ਪੂਰਾ, ਹਾਂ ਨਹੀਂ ਨਹੀਂ ਪੂਰਾ ਧਿਆਨ, ਹਾਂ
ਆਹੋ ਪੂਰਾ ਪਹਿਰਾ ਦੇਣਾ ਪੈਣਾ ਇੱਥੇ ਮੈਨੂੰ। ਚੱਲ ਜਿੰਨਾ ਚਿਰ ਇਹਦੇ ਕਾਗਜ਼ ਕੂਗਜ਼ ਨੀ ਨਾ ਬਣਦੇ, ਜਦੋਂ ਚੱਲ ਗਿਆ ਬਾਹਰ ਫਿਰ ਮੇਰੀ ਫਿਕਰ ਮੁੱਕ ਜਾਣੀ ਆ।
ਸਹੀ ਗੱਲ ਵਾ। ਹੁਣ ਪੂਰਾ ਧਿਆਨ ਰੱਖੀ ਨਾ ਇਹਦਾ, ਰੋਟੀ ਪਾਣੀ ਭਾਵੇਂ ਲੇਟ ਹੋ ਜੇ ਪਰ ਇੱਥੇ ਪੂਰੀ ਨਜ਼ਰ ਰੱਖਿਆ ਕਰੀ, ਇਹਨੂੰ ਘਰੋਂ ਬਾਹਰ ਨਾ ਜਾਣ ਦਿਆ ਕਰੀ।
ਆਹੋ ਹੂੰ
ਜਦੋਂ ਇਹ ਘਰੋਂ ਬਾਹਰ ਜਾਣ ਲੱਗ ਪਿਆ ਸਮਝ ਉਦੋਂ ਹੀ ਫੇਰ ਹੀ ਵਿਗੜ ਗਿਆ।
ਹਾਂ
ਠੀਕ ਆ ਨਾ?
ਨਹੀਂ ਨਹੀਂ ਮੈਂ ਨਹੀਂ ਜਾਣ ਦਿੰਦੀ ਇਹਨੂੰ ਬਾਹਰ। ਚੱਲ ਆ ਜਾ ਹੁਣ।
ਨਾ।